ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਉਸ ਕਣਕ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਕੱਲ੍ਹ ਆਈ ਸੀ, ਯਾਨੀ ਕਿ ਇਸ ਵੀਡੀਓ ਤੋਂ ਪਹਿਲਾਂ ਇੱਕ ਵੀਡੀਓ ਆਈ ਸੀ ਵੀ ਉਹ ਕਣਕ ਆਪਾਂ ਵਿਖਾਈ ਸੀ, ਤੇ ਇੱਕ ਆਹ ਕਣਕ ਆਪਾਂ ਤੁਹਾਨੂੰ ਵਿਖਾਉਣੇ ਆ। ਤੁਸੀਂ ਵੇਖੋ ਵੀ ਇਹ ਕਿਹੜਾ ਬੀਜ ਹੋਊਗਾ, ਵੀਡੀਓ ਨੂੰ ਅਖੀਰ ਤੱਕ ਵੀ ਇਹ ਕਿਹੜੀ ਕਣਕ ਹੋਊਗੀ, ਤੇ ਆਪਾਂ ਫਿਰ ਤੁਹਾਨੂੰ ਦੱਸਦੇ ਹਾਂ ਇਹਦੇ ਨਾਲ ਕੀ ਬਣਿਆ। ਆਹ ਦੇਖੋ ਤੁਸੀਂ, ਆਹ ਤਾਂ ਵਧੀਆ ਕਣਕ ਆ ਨਾ, ਇੱਥੇ ਵਧੀਆ ਕਣਕ ਹੈ, ਤੇ ਇੱਥੇ ਆ ਕੇ ਆ ਤੁਸੀਂ ਹੁਣ ਵੇਖੋਗੇ ਆਏ ਨੂੰ ਵਧੀਆ ਠੀਕ ਆ, ਕਣਕ ਵੀ ਹਰੀ ਹੈ। ਆਏ ਨੂੰ ਆਹ ਵੇਖੋ ਤੁਸੀਂ ਹੁਣ ਹਰੀ ਹੋ ਗਈ ਇਹ ਕਣਕ ਦਾ ਨਾ ਵੀ ਆਹ ਦੌਗੀਆਂ, ਜਿਵੇਂ ਆਹ ਤੁਹਾਨੂੰ ਆਹ ਦੀਂਦੀ ਹੋਊਗੀ ਦੌਗੀ ਜੀ, ਇਹ ਜਮਾਂ ਪੀਲੀਆਂ ਪੈ ਗਈਆਂ ਸੀ ਪਾਣੀ ਲਾਏ ਤੋਂ ਪਹਿਲਾਂ, ਪਾਣੀ ਲਾਏ ਤੋਂ। ਤੇ ਆਹ ਤੁਹਾਨੂੰ ਆਪਾਂ ਨੇੜਿਓਂ ਕਰਕੇ ਵਿਖਾ ਦਿੰਦੇ ਹਾਂ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਆਹ ਵੇਖੋ ਤੁਸੀਂ ਵੀ ਥੱਲਿਓਂ ਪੱਤੇ ਜਮਾਂ ਸੜ ਗਿਆ ਆਹ। ਹਾਂਜੀ, ਤੇ ਆਹ ਨਵੀਂ ਫੋਟ ਕੀਤੀ ਹੈ ਹੁਣ, ਤੁਹਾਨੂੰ ਦੀਂਦੀ ਹੋਊਗੀ ਨਵੀਂ ਫੋਟ ਵੀਡੀਓ 'ਚ। ਆਹ ਦੇਖੋ ਜਿਹੜੇ ਸੁੱਕੇ ਪੱਤੇ ਉਹ ਆਸੇ ਥੱਲੇ, ਆਹ ਉੱਤੇ ਹਰੀ ਜਿਹੜੀ ਹੈ ਇਹ ਨਵੀਂ ਫੋਟ ਹੈ। ਤੇ ਇਹ ਪਤਾ ਨਹੀਂ ਤਾਂ ਕੀ ਕਾਰਨ, ਪਾਣੀ ਜ਼ਿਆਦਾ ਲੱਗੇ ਦਾ ਕਾਰਨ ਵੀ ਹੈਗਾ, ਪਰ ਜੇ ਪਾਣੀ ਜ਼ਿਆਦਾ ਲੱਗੇ ਦਾ ਕਾਰਨ ਹੋਵੇ ਐਂ ਨਹੀਂ ਹੁੰਦੀ, ਦੌਗੀਆਂ ਨਹੀਂ ਹੋਣੀਆਂ ਸੀ, ਫਿਰ ਹੋਰ ਵੀ ਕਿਤੇ ਹੁੰਦਾ। ਇਹਦੇ 'ਚ ਦੌਗੀਆਂ ਆ। ਹੁਣ ਤੁਹਾਨੂੰ ਇੱਥੋਂ ਪਤਾ ਲੱਗ ਜੂ ਵੀਡੀਓ ਤੋਂ ਵੀ ਇੰਨੀ ਉੱਚੀ ਆਪਾਂ ਵੀਡੀਓ ਬਣਾਉਂਦੇ ਹਾਂ ਆਹ ਵਾਹਣ ਤੋਂ, ਆਹ ਜਿਹੜੇ ਸਾਹਮਣੇ ਦੌਗੀਆਂ ਦੀਂਦੀਆਂ ਆਹ, ਇਹ ਤਾਂ ਉਹ ਹੈ ਜਿਹੜੀ ਦਬੀ ਸੀ ਕਣਕ, ਤੇ ਐਦੋਂ ਪਰੇ ਆ ਨਾਲ ਹੀ ਆ ਦੇਖ ਲਓ ਤੁਸੀਂ, ਇਸੇ ਕਿਆਰੇ 'ਚ ਹੀ ਹੈ ਇਹ, ਤੇ ਇਹ ਵਧੀਆ ਖੜੀ ਹੈ। ਤੇ ਇਹਦੇ ਵਿੱਚ ਆਪਾਂ ਦੋ ਵਾਰੀ ਰੇਹ ਪਾਈ ਹੈ ਯੂਰੀਆ, ਤੇ ਬਾਕੀ ਸਾਰਾ ਕੁਛ ਉਹੀ ਸੀਗਾ ਪਹਿਲਾਂ ਵਾਲੀ ਕਣਕ ਵਾਲਾ, ਪੰਜਾਹ ਕਿਲੋ ਡੀ ਏ ਪੀ ਤੇ ਪੰਜਾਹ ਕਿਲੋ ਬੀ। ਤੇ ਇੱਥੇ ਇੱਕ ਫਰਕ ਸੀਗਾ, ਇੱਥੇ ਪਹਿਲਾਂ ਮੱਕੀ ਬੀਜੀ ਸੀ ਅਚਾਰ ਵਾਸਤੇ, ਤੇ ਫਿਰ ਮੱਕੀ ਵੱਢ ਕੇ ਆਪਾਂ ਇੱਥੇ ਲਾਇਆ ਸੀ ਝੋਨਾ। ਝੋਨਾ ਆਪਾਂ ਲਾਇਆ ਸੀ ਛੱਬੀ, ਝੋਨਾ ਵਧੀਆ ਰਿਹਾ। ਤੇ ਥੋੜ੍ਹਾ ਜਿਹਾ ਇੱਕ ਨੁਕਸ ਇਹ ਸੀਗਾ ਵੀ ਜਦੋਂ ਮੱਕੀ ਵੱਢ ਲਈ ਸੀ ਉਦੋਂ ਮੀਂਹ ਬਹੁਤ ਪੈਂਦੇ ਸੀ ਮੱਕੀਆਂ ਜਦੋਂ ਵੱਢੀਆਂ, ਤੇ ਆਪਾਂ ਤਾਂ ਸੁੱਕ ਪੁੱਕੇ 'ਚ ਵੱਢ ਗਏ ਸੀ, ਪਰ ਤੇ ਵੱਢਣ ਸਾਰ ਵੀ ਅਗਲੇ ਦਿਨ ਮੀਂਹ ਪੈ ਗਿਆ ਸੀ, ਤੇ ਵਾਹਣ ਨਾ ਸੁੱਕਾ ਨਹੀਂ ਵਗਿਆ, ਤੇ ਉਵੇਂ ਵਿੱਚ ਰੋਟਾਵੇਟਰ ਮਾਰ ਕੇ ਕੱਦੂ ਕੀਤਾ ਸੀ। ਉਹ ਚੀਜ਼ ਸੀ ਨਾ ਜਿਹੜੀ ਗੱਲ, ਜਿਹੜੀ ਧੁੱਪ ਨਹੀਂ ਲੱਗੀ ਇਹਨੂੰ, ਵਾਹ ਨਹੀਂ ਲੱਗੀ ਤੇ ਗਿੱਲਾ ਰਿਹਾ ਵਾਹਣ। ਉਦੋਂ ਬਾਅਦ ਫਿਰ ਆਪਾਂ ਪੰਜਵੇਂ ਇੱਕ ਦਿਨ ਰੇਹ ਪਾਉਂਦੇ ਸੀ ਛੱਬੀ ਝੋਨੇ 'ਚ, ਕਿਉਂਕਿ ਉਹਦਾ ਟਾਈਮ ਥੋੜ੍ਹਾ ਹੁੰਦਾ ਰੇਹ ਪਾਉਣ ਦਾ ਅਤੇ ਰੇਹ ਥੋੜ੍ਹੀ ਜ਼ਿਆਦਾ ਲੈਂਦਾ, ਅਤੇ ਜੇ ਆਪਾਂ ਦੂਜੇ ਦੇ ਹਿਸਾਬ ਨਾਲ ਪਾਉਂਦੇ ਹਾਂ ਫਿਰ ਰੇਹ ਲੇਟ ਜਾ ਵੜਦੀ ਹੈ ਅਤੇ ਫਿਰ ਉਹ ਉਵੇਂ ਝਾੜ ਨਹੀਂ ਦਿੰਦਾ, ਫੋਟ ਨਹੀਂ ਕਰਦਾ। ਅਤੇ ਉਹਦੇ ਕਰਕੇ ਨਾ ਆਪਾਂ ਪਾਣੀ ਫਿਰ ਆਪਾਂ ਨੂੰ ਲਾਉਣਾ ਪੈਂਦਾ ਸੀ ਪੰਜਵੇਂ ਦਿਨ, ਅਤੇ ਵਾਹਣ ਸੁੱਕਿਆ ਨਹੀਂ। ਉਦੋਂ ਬਾਅਦ ਫਿਰ ਜਦੋਂ ਉਹਦੀ ਰੇਹ ਬੰਦ ਹੋਈ ਅਤੇ ਫਿਰ ਮੀਂਹ ਪੈਣ ਲੱਗ ਪਿਆ ਸੀ, ਵੀ ਤੀਜੇ ਚੌਥੇ ਦਿਨ ਮੀਂਹ ਆ ਜਾਂਦਾ ਸੀ। ਵਾਹਣ ਯਾਨੀ ਕਿ ਵਾਹਣ ਨੂੰ ਧੁੱਪ ਨਹੀਂ ਲੱਗੀ ਅਤੇ ਉਦੋਂ ਬਾਅਦ ਨਜ਼ਾਰੇ 'ਤੇ ਆ ਗਿਆ, ਫਿਰ ਪਾਣੀ ਲਾਉਣੇ ਪਏ ਅਤੇ ਵਾਹਣ ਨਾ ਜਿਹੜਾ ਗਿੱਲਾ ਰਿਹਾ, ਜਿਹਦੇ ਕਰਕੇ ਇਹ ਆਪਾਂ ਨੂੰ ਸਮੱਸਿਆ ਆਈ ਹੈ। ਇਹ ਤੁਸੀਂ ਆਖੋਗੇ ਹੁਣ ਦੂਜੇ ਪਾਸੇ ਆਏ ਇਸੇ ਕਿਆਰੇ 'ਚ ਇੱਧਰ ਕਣਕ ਵਧੀਆ ਅਤੇ ਇੱਥੇ ਕਿਉਂ ਹੈ? ਇਹ ਨਾ ਥੋੜ੍ਹੇ ਜਿਹੇ ਜਿੱਥੇ ਨੀਵਾਂ ਸੀਗਾ, ਪਾਣੀ ਸੁੱਕਦਾ ਨਹੀਂ ਸੀ ਝੋਨੇ 'ਚੋਂ ਵੀ, ਅਤੇ ਉੱਥੇ ਥੋੜ੍ਹਾ ਜਿਹਾ ਜ਼ਿਆਦਾ ਐਂ ਦੌਗੀਆਂ ਹੋਈਆਂ ਅਤੇ ਦੂਜਾ ਵਧੀਆ। ਵੇਖੋ ਹੁਣ ਤੁਸੀਂ ਆਹ ਕਿਆਰਾ ਵੇਖੋਗੇ ਇੱਧਰਲੇ ਪਾਸੇ ਇਸੇ ਕਿਆਰੇ 'ਚ ਹੀ ਹੁਣ ਆਹ ਮੱਥੇ ਹੈ, ਇੱਧਰ ਵੱਟ ਹੈ, ਆਹ ਮੱਥਾ ਅਤੇ ਮੱਥੇ 'ਤੇ ਆ ਦਬਿਆ ਨਾ, ਮੱਥੇ ਨੀਵੇਂ ਹੋ ਜਾਂਦੇ ਆ। ਉਹ ਅਗਲੇ ਕਿਆਰੇ 'ਚ ਵੀ ਆਈ ਹੈ, ਉਹ ਅੱਗੇ ਦਬੀ ਆ ਕਣਕ, ਇਹੀ ਕਾਰਨ ਹੈ। ਅਤੇ ਬਾਕੀ ਝਾੜ ਦੀ ਗੱਲ ਹੁੰਦੀ ਹੈ, ਝਾੜ ਤਾਂ ਜਿਵੇਂ ਹੁਣ ਠੰਡ ਪਈ ਜਾਂਦੀ ਹੈ, ਝਾੜ ਤਾਂ ਜੇ ਐਂ ਠੰਡ ਪਈ ਗਈ ਤਾਂ ਵਧੀਆ ਰਹਿਣਗੇ, ਅਤੇ ਬਾਕੀ ਪਰਮਾਤਮਾ ਦੇ ਵੱਸ ਹੈ, ਆਪਾਂ ਤਾਂ ਕੀ ਕਰ ਸਕਦੇ ਹਾਂ। ਇਹਦੇ ਵਿੱਚ ਕਿਤੇ ਕਿਤੇ ਤੁਹਾਨੂੰ ਆਹ ਡੱਕਾ ਦੀਂਦਾ ਹੋਊਗਾ ਜਿਵੇਂ ਵੀ ਇਹ ਨਿਸਰੂਗਾ। ਆਹ ਦੇਖੋ, ਕੋਈ ਟਾਵਾਂ ਡੱਕਾ ਇਹਦੇ 'ਚ ਹੈਗਾ। ਅਤੇ ਬਾਕੀ ਕਣਕ ਦੂਜੀਆਂ ਸਾਰੀਆਂ ਵਧੀਆ, ਹੋਰ ਕਿਸੇ 'ਚ ਕੋਈ ਫਾਲਟ ਨਹੀਂ ਆਪਣੇ ਦੇ ਇੱਥੇ। ਅਤੇ ਚਲੋ ਇਹ ਸੀ ਆਪਣੀ ਅੱਜ ਦੀ ਵੀਡੀਓ, ਅਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਆਪਾਂ ਤੁਹਾਨੂੰ ਵੀਡੀਓ ਦੇਵਾਂਗੇ ਤਿੰਨ ਸੌ ਤਿੰਨ ਦੀ ਵੀ। ਇੱਕ ਪਾਸੇ ਆਪਣੀ ਜ਼ੀਰੋ ਡਾਲਣਾ ਬੀਜੀ ਹੈ, ਦੂਜੇ ਪਾਸੇ ਉਹ ਵਾਹ ਕੇ ਬੀਜੀ ਵੀ ਹੈ, ਅਤੇ ਆਪਾਂ ਤੋਂ ਨਾਲੇ ਇੱਕ ਦਿਨ ਪਹਿਲਾਂ ਬੀਜੀ ਹੈ, ਅਤੇ ਉਹਨਾਂ ਦਾ ਕਿੰਨਾ ਕੁ ਫਰਕ ਹੈ ਉਹ ਵੀ ਆਪਾਂ ਤੁਹਾਨੂੰ ਵਿਖਾਵਾਂਗੇ, ਕਿੰਨੀ ਕੁ ਰੇਹ ਰੂ ਪੈ ਗਈ ਅਤੇ ਕੀ ਕੁਛ ਸਾਰਾ ਕੁਛ ਆਪਾਂ ਤੁਹਾਨੂੰ ਦੱਸਾਂਗੇ। ਅਤੇ ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਅਤੇ ਇਹਨਾਂ ਦੌਗੀਆਂ 'ਤੇ ਆਪਾਂ ਇੱਕ ਸਪਰੇਅ ਕੀਤੀ ਸੀ, ਉਹ ਕੀਤੀ ਸੀਗੀ ਮੈਗਨੀਜ਼ ਅਤੇ ਜੈਂਕ ਦੀ। ਮੈਗਨੀਜ਼ ਅਤੇ ਜੈਂਕ ਸੀਗੀ ਚਲੇਟਡ। ਆਹ ਦੇਖੋ ਤੁਸੀਂ ਫੋਟ ਕਰਦੀ ਇਹ ਕਣਕ ਹੁਣ, ਆਹ ਨਵੀਂ ਫੋਟ ਕੀਤੀ ਜਿਹੜੀ ਹਰੀ ਹਰੀ ਹੈ, ਉਹਦੇ ਨਾਲ ਕਣਕ ਇਹ ਚੱਲ ਪਈ ਅਤੇ ਹੁਣ ਨਾਲ ਰਲ ਜੂਗੀ, ਇੱਕ ਠੰਡ ਪੈਣ ਲੱਗ ਪਈ, ਫੋਟ ਕਰੂਗੀ ਅਤੇ ਕੋਈ ਫਰਕ ਨਹੀਂ ਰਹਿਣਾ ਇਹਦਾ, ਕਿਉਂਕਿ ਟਾਈਮ ਨਾਲ ਹੀ ਕੰਮ ਹੋ ਗਿਆ। ਅਤੇ ਜੇ ਥੋੜ੍ਹਾ ਲੇਟ ਜਾ ਵੜਦਾ, ਠੰਡ ਨਾ ਪੈਂਦੀ, ਗਰਮੀ ਪੈਂਦੀ ਰਹਿੰਦੀ ਤਾਂ ਫਿਰ ਔਖਾ ਹੋ ਜਾਣਾ ਸੀ।